ਕਈ ਕਹਿੰਦੇ ਨੇ ਜੀ ਗੁਰਬਾਣੀ ਤਾਂ ਲਿਖਿਆ ਨਹੀਂ ਗੁਰੂ ਗ੍ਰੰਥ ਸਾਹਿਬ 'ਚ ਅੰਮ੍ਰਿਤ ਛਕੋ, ਜਿਵੇਂ ਉਹਨਾਂ ਨੇ ਪੀ ਐਚ ਡੀ ਕੀਤੀ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਬਾਰੇ। ਪੀ ਐਚ ਡੀ ਵਾਲਾ ਵੀ ਨਹੀਂ ਕਹਿ ਸਕਦਾ ਕਿ ਮੈਂ ਜਾਣ ਲਿਆ ਬਾਣੀ ਦਾ ਸਾਰਾ ਕੁਝ। ਨਹੀਂ, ਕਈ ਪੀ ਐਚ ਡੀਆਂ ਚੱਕੀ ਫਿਰੇ ਤਾਂ ਵੀ ਨਹੀਂ ਪਾਇਆ। ਗੁਰੂ ਗ੍ਰੰਥ ਸਾਹਿਬ ਤਾਂ ਥਾਂ ਥਾਂ ਤੇ ਲਿਖਿਆ ਗੁਰੂ ਵਾਲਾ ਬਣਨ ਵਾਸਤੇ। ਜਿਹੜੇ ਕਹਿੰਦੇ ਅੰਮ੍ਰਿਤ ਬਾਰੇ ਨਹੀਂ ਲਿਖਿਆ, ਜਿਸ ਜਲ ਨਿਧ ਕਾਰਨ ਤੁਮ ਜਗ ਆਏ ਸੋ ਅੰਮ੍ਰਿਤ ਗੁਰ ਪਾਹੀ ਜੀਓ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ ਰੰਗ ਤਮਾਸਾ ਪੂਰਨਾਸਾ ਕਬੂ ਨਾ ਵਿਆਪੈ ਜੀ। ਅੰਮ੍ਰਿਤ ਪੀਆ ਸਤਿਗੁਰ ਦੀਆ ਅਵਰ ਨਾ ਜਾਣਾ ਦੂਆ ਤੀਆ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਕੌਣ ਕਹਿੰਦਾ ਗੁਰੂ ਗ੍ਰੰਥ ਸਾਹਿਬ ਨੇ ਲਿਖਿਆ ਅੰਮ੍ਰਿਤ ਛਕਣ ਵਾਸਤੇ? ਨਹੀਂ ਛਕਣਾ ਤੁਹਾਡੀ ਮਰਜ਼ੀ ਹੈ, ਪਰ ਇਹ ਤਾਂ ਨਾ ਆਖੋ ਵੀ ਗੁਰੂ ਗ੍ਰੰਥ ਸਾਹਿਬ ਲਿਖਿਆ ਹੀ ਨਹੀਂ ਹੋਇਆ। ਸਾਰੇ ਗੁਰੂ ਧਾਰਨ ਕਰਦੇ ਆਏ ਨੇ, ਪਤਾ ਨਹੀਂ ਕਿਹੜਾ ਆ ਦੋ ਤਿੰਨ ਕਿਤਾਬੀਆਂ ਜਾਂ ਪੜ੍ਹ।